ਲਓ ਜੀ, ਆ ਗਿਆ ਭਾਈ ਸਾਡਾ ਬਿੱਟੂ ਮਾਲਸ਼ ਵਾਲਾ। ਹੈਂ ਵੀ ਬਾਈ, ਬਾਈ ਨੇ ਚੱਕ ਲਿਆ ਥੈਲਾ ਸਾਜਰੇ ਸਾਜਰੇ ਯੂਰੀਏ ਦਾ। ਉਹ ਹਜੇ ਸਰੀਰ ਹੈਗਾ ਦਾ ਠੰਡਾ, ਕਸੂਤਾ ਜਾਂ ਇੱਥੇ ਤੇ ਮਤਲਬ ਨਾੜ ਜੀ ਚੜ ਗਈ ਕੋਈ ਕਸੂਤੀ। ਬਿੱਟੂ ਕਹਿੰਦਾ ਲੈ ਮੇਰੇ ਛੂਣੇ ਸਹੀ ਆਰਾਮ ਆ ਜਾਏਗਾ, ਕਹਿੰਦਾ ਹਟ ਜਾ ਪਾਸੇ ਨੂੰ ਤੂੰ। ਬਿੱਟੂ ਮਾਲਸ਼ ਵਾਲਾ, ਦੇਖਦੇ ਆ ਹੁਣ ਬਿੱਟੂ ਦਾ ਕਮਾਲ ਕਿਆ ਕਰਦਾ ਬਿੱਟੂ। ਐ ਜੋ ਬਿੱਟੂ ਕੰਮ ਨਾ ਵਧਾ ਦੀ, ਮੈਂ ਤੈਨੂੰ ਦੱਸਾਂ ਸੀਜ਼ਨ ਦਾ ਟਾਈਮ ਆ।
ये अभी तुरंत इसको आराम आ जाएगा।
ਹਾਂ।
अभी डॉक्टर का गोली नहीं देता है, ये और चीज है जी।
ਦੇਖ ਲਾ ਕਿਤੇ। ਹਾਂ।
ਮੈਨੂੰ ਆਏਂ ਸ਼ੱਕ ਪੈਂਦੀ ਵੀ ਪਤਾ ਮੈਂ ਦੁੱਧ ਤੇ ਆਉਂਦਾ ਹੁੰਦਾ ਮੈਡੀਕਲ ਤੇ ਪਟਾ ਲੈ।
ਕੀ ਗਰਦਨ ਮਾ ਪਟਾ ਹੀ ਪਾਉਣਾ ਪੈਣਾ।
ਹਾਂ।
नहीं नहीं, ये संजोग हो जाता। हम हम भी थोड़ी के पान चखे थे, हमको सिर ऐसे ऐसे नहीं हो, हुआ।
ਹਾਂ। ਹਾਂ।
एक महीने पंद्रह दिन तक हमको तो तबाही करके रखा।
ਅੱਛਾ।
हम्म तब हमने ऐसे ऐसे करते करते ये किसी रोज कट छना उठ जाता था, तब आराम आ जाता था।
ਹੂੰ। ਹਾਂ। ਹਾਂ।
जब नहीं आवाज दिया तो आराम नहीं आया।
ਅੱਛਾ।
हम्म,
ਚੱਲ ਆਵਾਜ਼ ਤਾਂ ਕੋਈ ਨਾ, ਤੂੰ ਪਟਾ ਨਾ ਪਵਾ ਦੀ ਯਾਰ ਬਸ। ਹੈਂ।
जो आदमी को मालूम नहीं है वो बहुत कुछ बोलता है।
ਹੂੰ। ਹੂੰ। ਹੂੰ।
जिसने दुनिया देख लिया पूरे संसार को, क्या होता है क्या नहीं है, जो चीज हमने देखे हैं जिंदगी में वो चीज आप नहीं देखे होंगे।
ਹੂੰ। ਹੂੰ। ਹਾਂ, ਉਹ ਤਾਂ ਠੀਕ ਆ, ਮੈਂ ਤੇਰੀ ਗੱਲ ਮੰਨਦਾ, ਪਰ ਮੈਂ ਤੈਨੂੰ ਐਂ ਕਹਿੰਦਾ ਵੀ ਕੰਮ ਸੀਜ਼ਨ ਦਾ ਟਾਈਮ ਆ।
हाँ, पहले के आदमी क्या करते थे, डॉक्टर के पास नहीं भागते थे, वैसे ये मालिश कर देता था।
ਹੂੰ। ਹਾਂ। ਬਿੱਟੂ, ਜੇ ਠੀਕ ਹੋ ਗਿਆ ਮੈਂ ਕਾਰਡ ਛਪਾ ਲਿਆਣੇ ਅੱਜ, ਬਿੱਟੂ ਮਾਲਿਸ਼ ਵਾਲਾ ਲਿਖਾ ਕੇ ਉੱਪਰ, ਨੰਬਰ ਮੈਂ ਆਪਣਾ ਦੇ ਦੇਣਾ ਉੱਪਰ।
हाँ, नहीं नहीं, ऐसे गलत काम नहीं करना है।
ਹੈਂ ਇੱਕ।
ये आपस में देख लो, हमने आपको भी भाई समझते हैं, इसको भी भाई ये समझते हैं।
ਹਾਂ।
इसी करके हमने बोले कि कोई बात नहीं, टेंशन मत लीजिए, सही हो जाएगा।
ਹਾਂ, ਠੀਕ ਆ, ਕਰ ਦੇ ਭਰਾਵਾ ਆਰਾਮ ਆ ਜਾਵੇ ਜੀ। ਹਾਂ, ਚੱਕਰ ਆਏ ਆ ਉਧਰ ਦੋ ਕਿੱਲੇ ਕੱਦੂ ਦੇ ਭਰੇ ਪਏ ਆ।
कोई बात नहीं, दो किले की पाँच किले कर लो।
ਹੂੰ।
ये शरीर सही रहेंगे तभी ना होगा।
ਹਾਂ, ਉਹ ਤਾਂ ਹੈ।
कौन सा हमने इसको पिटाई करते हैं कि क्या करते हैं, या मालिश कर देते हैं।
ਹੂੰ। ਹੂੰ।
परमात्मा का है, होने का हो गया सही, तब किसी का हाथ में जस होता है,
ਹੂੰ। ਹਾਂ, ਮੈਂ ਉਹੀ ਕਹਿੰਦਾ,
छूने के साथ छूने के साथ सही हो जाता आदमी।
ਮੈਂ ਤੈਨੂੰ ਉਹੀ ਕਹਿੰਦਾ ਵੀ ਜੇ ਆਰਾਮ ਆ ਗਿਆ ਬਿੱਟੂ, ਆਪਾਂ ਕਾਰਡ ਛਪਾ ਲੈਣੇ ਬਿੱਟੂ ਮਾਲਿਸ਼ ਵਾਲਾ ਲਿਖਾ ਕੇ, ਪੰਜ ਸੌ ਰੁਪਈਆ ਇੱਕ ਬੰਦੇ ਦਾ।
नहीं,
ਹਾਂ।
वही जो काम नहीं करते हम, हमारी भैंसी डेयरी ठीक है।
ਹਾਂ।
ਅੱਛਾ, ਠੀਕ ਆ।
दुनिया में बहुत ही लालच नहीं करना चाहिए।
ਤਾਂ ਚਾਹ ਪੀ ਲਈ ਹੁਣ?
ना ना।
ਬਿੱਟੂ ਜੀ, ਇਹ ਤੇਲ ਸਪੈਸ਼ਲ ਲਿਆਂਦਾ ਵਾ ਕੋਈ ਮਾਲਿਸ਼ ਵਾਸਤੇ?
हाँ, ये सरसों का तेल है जी।
ਤੇਲ ਹੀ ਸਪੈਸ਼ਲ? ਅੱਛਾ, ਸਰਸੋਂ ਕਾ।
हाँ,
ਠੀਕ ਆ। ਮੈਂ ਕਿਹਾ ਕਿਆ ਪਤਾ ਬਾਬਾ ਜੀ ਨੇ ਕੋਈ ਨਇਆ ਤਰੀਕਾ ਮਾਲਿਸ਼ ਕੇ ਲਈ ਬਣਾਇਆ ਵਾ ਹੋ ਸਪੈਸ਼ਲ। ਤੇ ਜਿਹੜੇ ਹਿਸਾਬ ਦਾ ਬਿੱਟੂ ਤੂੰ ਮਾਲਿਸ਼ ਕਰਦਾ, ਮੈਂ ਕਹਿੰਦਾ ਯਾਰ ਮੈਂ ਚੰਗਾ ਭਲਾ ਹੀ ਮਾਲਿਸ਼ ਕਰਾ ਲਵਾਂ ਐਨ ਚੰਗੀ ਤਰ੍ਹਾਂ। ਹੈਂ, ਆਰਾਮ ਤਾਂ ਵੈਸੇ ਆਉਣਾ ਚਾਹੀਦਾ ਜਿਹੜੇ ਹਿਸਾਬ ਕੇ ਮੁੰਡਾ ਬਾਈ ਮਿਹਨਤ ਲੱਗਿਆ ਵਾ ਕਰਨ।
हम देखे ना इसको, जब आया ये पीढ़ी जो मांगने लगा, इसका मूड और ही कुछ कुछ हमने देखने लगे।
ਹੂੰ
हम सोचे आज क्या बात हो गया आज, आज बंटी भाई की मूड दूसरी तरह है।
ਹੂੰ ਹੂੰ ਹੂੰ
बोला कोई बात हो गया कोई बात हो गया होगा, इसीलिए मूड ऐसे है।
ਉਹ ਗਰਦਨ ਨਹੀਂ ਘੁੰਮਦੀ। ਹਾਂ ਹਾਂ
तब ये आप ही हमको बोला ऐसे ऐसे के बाद में बोला टेंशन मत लो, सही हो जाएगा।
ਹੂੰ ਚੱਲ ਆ ਜਾਣਾ ਆਰਾਮ।
ਟੀਕਾ ਲਵਾ ਲਿਆਉਣਾ ਕੋਈ ਨੇ।
ਇੱਕ ਟੀਕਾ ਵੀ ਲਵਾ ਲਿਆਈ ਹੋਰ ਕਿਆ ਬਾਈ।
टीके उके कुछ नहीं, ये नस से हट जाता है नस,
ਹੂੰ
टीके तो कुछ
ਬਿੱਟੂ ਬਾਬਾ ਜੀ ਕਾ ਹੱਥ ਲੱਗ ਗਿਆ तो ਬੰਦਾ ਛਾਲਾਂ ਮਾਰੇਗਾ। ਹੈ ਬਾਬਾ ਜੀ?
नहीं। दस मिनट देख लीजिए नहीं आप आराम होगा। ठीक,
हाँ, बाबा जी का एक बार दस मिनट का मौका बाबा जी को देना चाहिए।
ये चीज है ना।
ਹੂੰ।
ਹਾਂ, ਆਹੀ ਚੀਜ਼ ਆ ਬਾਬਾ ਜੀ।
ਸਿਰ ਪਰੇ ਚੱਕ ਹੋਇਆ ਨਾ ਥੈਲਾ, ਉਹ ਭਾਵੇਂ ਗਰਦਨ ਦੀ ਨਾੜ ਚੜ ਗਈ ਕੋਈ।
ਹਾਂ,
हाँ वो बस
ਉਹ ਸਰੀਰ ਹੈਗਾ ਤਾਂ ਠੰਡਾ, ਸਵੇਰੇ ਉੱਠਦੀ ਸਾਰ ਥੈਲਾ ਚੱਕ ਲਿਆ ਬਾਹਰ ਆਂਦੀ ਸਾਰੇ। ਅਸਲ ਵਿੱਚ ਸਰੀਰ ਵੀ ਪਹਿਲਾਂ ਵਾਰਮ ਅਪ ਕਰਨਾ ਚਾਹੀਦਾ।
कुछ नहीं होता, वो संजोग हो जाता है
ਚਲ ਹਾਂ, ਚਲ ਆ ਜਾਣਾ ਆਰਾਮ।
काम करने वाले को।
ਹਾਂ ਬਾਈ, ਕਿੱਦਾਂ ਹੁਣ ਆਰਾਮ ਆ?
ਹਾਂ, ਹੁਣ ਤਾਂ ਫਰਕ ਆ ਪਹਿਲਾਂ ਨਾਲੋਂ ਯਾਰ ਖਾਸਾ।
ਹਾਂ
ਪਹਿਲਾਂ ਗਰਦਨ ਨਹੀਂ ਘੁੰਮਦੀ ਜਮਾਂ ਹੀ।
ਹਾਂ,
ਫਰਕ ਆ ਹੁਣ ਤਾਂ।
ਬਿੱਟੂ ਬਾਬਾ ਜੀ ਮਾਲਿਸ਼ ਵਾਲੇ ਕਾਮਯਾਬ ਆ।
ਨਹੀਂ ਚੱਲ ਐਂ ਫਰਕ ਆ ਖਾਸਾ।
ਹੈ? ਹਾਂ
ਓਦਾਂ ਯਾਰ ਪਹਿਲਾਂ ਜਮੀ ਨਹੀਂ ਘੁੰਮਦੀ ਗਰਦਨ।
ਹਾਂ, ਟੈਨਸ਼ਨ ਪੈ ਗਈ ਦੀ ਹੈ ਵੀ ਸਾਲਾ ਕੰਮ ਕਿੱਕਣ।
ਇਹ ਤੇ ਹੋਰ ਮੈਂ ਕੰਮ ਕਿੱਦਾਂ ਰੁਕ ਜਾਣਾ ਕੰਮ ਸਾਰੇ।
ਹਾਂ,
ਫਰਕ ਬਹੁਤ ਆ। ਚੱਲ ਹੁਣ ਟੀਕਾ ਲਵਾਉਣਾ, ਟੀਕੇ ਪੈ ਜਾਣਾ ਫਰਕ।
ਇੱਕ ਟੀਕਾ ਵੀ ਲਵਾਇਆ ਜੀ ਹੁਣ। ਹਾਂ, ਐਂ ਨਾ ਫਰਕ ਪੈ ਜਾਊਗਾ ਚੰਗੀ ਤਰ੍ਹਾਂ ਜਿਹੜਾ ਰਹਿੰਦਾ ਮਾੜਾ ਮੋਟਾ।
ਹੁਣ ਤਾਂ ਉਹ ਮਾੜਾ ਮੋਟਾ ਸਰੀਰ ਗਰਮ ਕਰਕੇ ਹੀ ਵਜਨ ਵਜਨ ਚੱਕਾ, ਇਹ ਬੰਦਾ ਕਾਹਲੀ ਕਾਹਲੀ ਤਾਂ ਕਰਦਾ ਜਾਂਦਾ ਇਹ, ਸਾਲਾ ਔਖਾ ਹੋ ਜਾਂਦਾ ਕੰਮ।
ਹਾਂ ਹਾਂ, ਉਹ ਕਰਨਾ ਚਾਹੀਦਾ, ਵਾਰਮ ਅਪ ਹੋ ਜਾਂਦਾ ਸਰੀਰ ਮਾੜਾ ਜਿਹਾ ਨਾ ਬੰਦਾ।
ਆਏ ਨਾ ਹੁਣ ਤਾਂ ਚੱਲ ਆਏ ਵੀ ਮਾੜੀ ਮੋਟੀ ਨਾੜ ਜਿਹੜੀ ਯਾਰ ਉਹੀ ਕਿਤੇ ਹੱਡੀ ਮਣਕਾ ਮੁਣਕਾ ਹੀ ਦਬ ਜਵਾ ਸਰੀਰ ਢਿੱਲੇ ਕਰਕੇ ਆਹ ਚੱਕਰ ਪੈ ਜਾਂਦਾ ਨਾ।
ਹਾਂ ਹਾਂ, ਉਹੀ ਚੱਕਰ ਆ।
ਢਿੱਲਾ ਹੁੰਦਾ ਸਰੀਰ ਜਮਾਂ ਹੀ, ਉਹਦੇ ਕਰਕੇ ਚੱਕਰ ਪੈ ਜਾਂਦਾ।
ਹਾਂ, ਬਿਲਕੁਲ।
क्या कहना है सरदार जी, टीके उके नहीं लगाइए ना, टीका नहीं लगाइए।
ਠੀਕ ਆ ਠੀਕ ਆ ਬੇਟਾ, ਹੁਣ ਫਰਕ ਆ ਪੈਂਦੀ। ਨਾ ਨਾ, ਟੀਕਾ ਤਾਂ ਨਹੀਂ ਲਾਉਣਾ।
टीके में क्या होते हैं, ऐसे बना ले ना, कुछ भी नहीं।
ਹਾਂ, ਚੱਲ ਇੱਕ ਅੱਧਾ ਲਵਾ ਲਓ। ਹਾਂ ਹਾਂ, ਚੱਲ ਇੱਕ ਵਾਰ ਮਾਲਸ਼ ਦੁਬਾਰਾ ਕਰਾ ਲਈ ਬਾ
हाँ
ਇੱਕ ਵਾਰੀ ਮਾਲਸ਼ ਕਰਾ ਲਾਂਗੇ ਬਿੱਟੂ ਦੁਪਹਿਰੇ ਨੂੰ ਹਨਾ।
हाँ, टीके टीके उके मत लगाइए, सही हो जाएगा।
ਘਰ ਦੇ ਬਾਬਾ ਜੀ ਆ। ਹੂੰ।
सिर्फ।
आ- आधी खाइए चाय में ठुक।
ਆਧਾ।
हाँ, दर्द को चूस लेगा।
ਐ ਜੋ ਗਰਮੀ ਆ, ਹੋਰੇ ਨਾ ਕਿਤੇ।
नहीं नहीं, गर्मी को गर्मी ने मारता है।
ਹਾਂ।
कितनों गर्मी में आप चाय पीते हैं कि नहीं पीते हैं, सो बोलिए।
ਹਾਂ, ਤੂੰ ਹੀ ਪੀਂਦਾ ਜ਼ਿਆਦਾ, ਅਸੀਂ।
ਨਹੀਂ ਨਹੀਂ ਹੈ ਬਿੱਟੂ ਦੀ ਗੱਲ ਸਹੀ ਆ।
ਹੂੰ।
ਜੇ ਬੰਦਾ ਕਹਾ ਨਾ ਵੀ ਹੁਣ ਯਾਰ ਆਪਾਂ ਖੇਤਾਂ 'ਚ ਕੰਮ ਕਰਕੇ ਆਉਂਦੇ ਆ ਕੇ ਠੰਡਾ ਪਾਣੀ ਪੀ ਲਾ ਬਰਫ਼ ਦਾ, ਉਹ ਖਰਾਬ ਕਰਦਾ।
ਹੂੰ।
हाँ हाँ
ਖਰਾਬ ਕਰਦਾ ਉਹ ਤਾਂ ਹੈ ਭਲਾ।
ਹਾਂ, ਉਹ ਖਰਾਬ ਕਰਦਾ।
वो खराब कर देता है। वो ये टूटी के पानी बढ़िया है, वो फ्रिज के पानी थे।
ਹੂੰ। ਹੂੰ, ਇਹ ਤਾਂ ਗੱਲ ਹੈ।
हम खेती नहीं मंगाते, जब जो यदि जो नींबू पानी भी पीने का दिल करता है ना,
ਗਰਮੀ ਨੂੰ ਗਰਮੀ ਓ ਕੱਢਦੀ ਆ, ਬਿੱਟੂ ਦੀ ਗੱਲ ਠੀਕ ਆ।
ਹੂੰ।
तभी हम पी लेते हैं, नहीं तो हम टूटिए का पानी पी लेता है गिलास भर भर के।
ਹੂੰ। ਹਾਂ।
ਇਹ ਠੰਡਾ ਪਾਣੀ ਪੂਣੀ ਕਿਹੜਾ ਯਾਰ ਪਿਆਸ ਮਿਟਾਉਂਦਾ ਏ। ਇਹ ਤਾਂ ਊਂ
ਹੂੰ।
ना, और प्यास लग जाता है।
ਮਾੜਾ ਜਿਹਾ ਪੰਜ, ਹਾਂ, ਔਰ ਪਿਆਸ ਲੱਗ ਜਾਂਦਾ, ਪੰਜ ਮਿੰਟ ਮਾੜਾ ਜਿਹਾ ਸਕੂਨ ਜਿਹਾ ਆ ਜਾਂਦਾ, ਉਹਦੇ ਬਾਅਦ ਫੇਰ ਉਹੀ ਹਾਲ ਹੁੰਦਾ ਏ।
हाँ
ਇਹਨਾਂ ਨੂੰ ਤਾਂ ਬੰਦਾ ਤਾਜ਼ਾ ਪਾਣੀ ਪੀਵੇ, ਤਾਜ਼ਾ ਪਾਣੀ ਫਿਰ
ਹੂੰ।
हाँ, फिर मोटर जो चलता है, फिर वो पानी पी पीजिए, प्यास नहीं लगेगा।
ਵੀ। ਹਾਂ।
ਹੂੰ, ਆ ਠੰਡੇ ਪਾਣੀ ਦਾ ਦੁਬਾਰਾ ਪਿਆਸ ਲੱਗੀ ਜਾਂਦੀ।
हाँ,
ਹੂੰ, ਇਹ ਤਾਂ ਗੱਲ ਹੈ।
कल खुना हमने मक्की बढ़ रहे थे, पूरे लहा गए पसीने से, पसीने पसीने हो गया।
ਗਰਮੀ ਗਰਮੀ ਬਹੁਤ ਆ ਬਿੱਟੂ।
मैं बोला कि पहले लोड कर लेते हैं रेरी, फिर जाते हैं हम देखते हैं मोटर चलता है कि नहीं चलता है वो उसका
ਹੂੰ। ਹੂੰ। ਹੂੰ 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 ਹੂੰ।
मैनेजर का।
ਹੂੰ।
गया, वो मोटर तो चल रहा था, उसका पाइप गया गिर चबच्चे में।
ਹੂੰ।
मैं बोला मैं जो पहुंच गया ही थे मोटर के पास, बोलेगा तू ही जान के गिर दिया।
ਹੂੰ। ਹੂੰ।
ये तो बढ़िया, मैं पाइप को डंडा लगा के नीचे थे ऊपर चक दिया, ऐसे करके पानी गिरने लगा।
ਹਾਂ।
तो मैं वो जो आया मैनेजर तो बोलता है, हाँ बिट्टू पट्टे बढ़ लिया।
ਹੂੰ।
मैं बोला ये आप किधर था, आपका पाइप तो गिर गया, आप हमारे नाम दस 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 देना था, तूने गिरा दिया।
ਹੂੰ। ਹਾਂ। ਹਾਂ।
मैं फिर पाइप डंडा लगा के ऊपर फिर कर दिया, बोला चाबा चाबा।
ਹਾਂ, ਸ਼ਾਬਾਸ਼ ਸ਼ਾਬਾਸ਼।
हाँ।
ਠੀਕ ਆ, ਠੀਕ ਆ, ਚੱਲ ਵਧੀਆ ਵਧੀਆ।
हाँ।
ਤੇ ਲਓ ਭਾਈ, ਇੱਧਰ ਸਾਡੀ ਸਾਧ ਸੰਗਤ ਜੀ ਪ੍ਰਸ਼ਾਦਾ ਕਰ ਰਹੇ ਤਿਆਰ। ਹਾਂਜੀ ਮਾਤਾ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਤੇ ਮੈਂ ਲੱਗੀ ਦੀ ਤੇ ਢੋਲ ਅੜੇ ਉਹ ਚੱਕਣ ਹੋ ਗਈਆਂ ਮੈਂ।
ਕੰਮ ਦਾ ਜ਼ੋਰ ਪਿਆ ਵਾ ਹੈ ਕੰਮ ਦਾ। ਹਾਂ ਹਾਂਜੀ ਮੈਡਮ ਜੀ।
ਕਿਹੇ ਜਿਹੇ ਦਿਨ ਲੱਕੜੀਆਂ ਲੈ ਕੇ ਆਈ, ਅੱਜ ਹਵਾ ਨਹੀਂ ਹਟਦੀ, ਅੱਗ ਨਹੀਂ ਬਲਦੀ।
ਬਾਈ ਇਹਦੇ 'ਚ ਹੁਣ ਕਸੂਰ ਕੋਈ ਮੇਰਾ?
ਤੁਹਾਡਾ ਹੈ ਜੀ, ਇੰਨਾ ਟਾਈਮ ਹੋ ਗਿਆ ਤੁਹਾਨੂੰ ਕਹਿੰਦੇ ਨੂੰ।
ਉਦਣ ਦਾ ਤੁਸੀਂ ਲਹੂ ਪੀਤਾ ਪਿਆ ਤਾਂ ਬਾਲਣ ਲਿਆਓ, ਬਾਲਣ ਲਿਆਓ। ਹੈਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਦੇਖ ਲਓ ਕਿਹੇ ਜਿਹੇ ਦਿਨ ਬਾਲਣ ਲੈ ਕੇ ਆਂਦਾ ਮੰਮੀ, ਅੱਜ ਅੱਗ ਨਹੀਂ ਬਲਦੀ।
ਹੁਣ ਦੇਖ ਲਓ ਜੀ, ਸਪੈਸ਼ਲ ਸਾਡੇ ਵਾਲਾ ਟਰੈਕਟਰ ਤਾਂ ਹੁਣ ਕੱਦੂ ਕਰਨੇ 'ਚ ਫਸਿਆ ਵਾ, ਉਹ ਵਿਚਾਰਾ ਹੁਣ ਵੀ ਦੇਖ ਲਓ ਲਿਬੜਿਆ ਵਾ ਖੜਾ ਹਨਾ।
ਅੱਜ ਹਵਾ ਚੱਲ
ਅਸੀਂ ਸਪੈਸ਼ਲ ਸਹੁਰਾ ਸਾਹਿਬ ਰਾਹੀਂ ਦਾ ਟਰੈਕਟਰ ਲਿਆਂਦਾ ਆਪਣੀ ਦੂਜੀ ਫੈਮਿਲੀ ਦਾ ਹੈ ਬਾਲਣ ਲਿਆਉਣ ਨੂੰ ਟਰੈਕਟਰ ਟਰ
ਅੱਗੇ ਉਹਨਾਂ ਨੇ ਵੀ ਇਹੋ ਜਿਹੇ ਦਿਨ ਦੇ ਦਿੱਤਾ ਜਿੱਦਣ ਹਵਾ ਹੀ ਨਾ ਬਲੇ।
ਲੈ ਦੱਸ, ਹੁਣ ਉਹਨਾਂ ਨੂੰ ਕਿਆ ਪਤਾ ਵੀ ਹਾਂ ਤੈਨੂੰ ਟਰਾਲੀ ਭਰ ਕੇ ਲਿਆਉਣ ਤੀ ਬਾਲਣ ਦੀ, ਹੋਰ ਦੱਸ।
ਲੈ ਹੁਣ ਉਹਨਾਂ ਦੀ ਕੀ ਗਲਤੀ ਭਾਈ? ਉਹਨਾਂ ਨੇ ਕੀ ਗਲਤੀ ਭਾਈ?
ਹੈਂ,
ਉਹਨਾਂ ਤਾਂ ਦੇ ਤਾਂ ਭਾਈ। ਹੁਣ ਹਵਾ ਨੂੰ ਕੀ ਪਤਾ ਤਾਂ ਵੀ ਅੱਜ ਅਸੀਂ ਰੋਟੀ ਲਾਉਣੀ ਬਾਹਰ, ਬਾਲਣ ਆ ਗਿਆ ਵੀ ਤਾਂ ਬਾਹਰ ਹਵਾ ਚੱਲਣ ਲੱਗ ਗਈ।
ਦੇ ਤਾ, ਹੋਰ ਕਿਆ। ਹੋਰ ਹੋਰ ਹਾਂ, ਨਾਲੇ ਆਹ ਆਹ ਦਿਨਾਂ 'ਚ ਤਾਂ ਹੁਣ ਹਵਾ ਚੱਲਦੀ ਆਉਂਦੀ ਹੈ, ਦੱਖਣ ਦੱਖਣ ਚੱਲਦਾ, ਮੀਂਹ ਦੀ ਨਿਸ਼ਾਨੀ ਆ ਇਹ।
ਚੱਲਦੀ ਚੱਲਦੀ ਹਾਂ।
ਜਿਹੜੇ ਹਿਸਾਬ ਨਾਲ ਗਰਮੀ ਹੋਈ ਵੀ ਆ, ਮੀਂਹ ਪੈਣਾ ਵੀ ਜ਼ਰੂਰ ਆ।
ਹੋਰ ਬਾਹਰ ਗਰਮੀ ਨੇ ਵੱਟ ਕੱਢੇ ਪਏ ਆ।
ਗਰਮੀ ਨੇ ਤਾਂ ਵੱਟ ਕੱਢੇ ਪਏ, ਸਹੀ ਗੱਲ। ਆਹ ਕਿਆ ਨਵੀਂ ਆਈਟਮ ਧਰ ਲਈ ਕੋਈ?
ਹਾਂ,
ਕਿਆ ਇਹ?
ਕੀ ਆ ਦੇ ਪਰੌਂਠੇ ਬਣਾ ਦਈਏ, ਨਿਆਣੇ ਖਾ ਲੂੰਗੇ, ਖੁਸ਼ ਹੋ ਜੂਗੇ।
ਘੀਆ ਦੇ ਪਰੌਂਠੇ, ਵਾਹ ਵੀ ਵਾਹ।
ਕੀ ਇਹਦੇ ਪਰੌਂਠੇ
ਇੱਕ ਦਿਨ ਤੁਹਾਡੇ ਮਾਮੇ ਨੂੰ ਨਾ ਕਰੇਲੇ ਦੇ ਪਕੌੜੇ ਪਰੌਂਠੇ ਖਵਾਉਣੇ।
ਕਰੇਲੇ ਦੇ ਪਕੌੜੇ,
ਕਰੇਲੇ ਦੇ ਪਰੌਂਠੇ, ਕਰੇਲੇ ਦੇ ਪਕੌੜੇ, ਜਿੰਨਾ ਵੀ ਕੌੜਾ ਪਾਣਾ ਸਾਰਾ ਨਿਕਲ ਜੂਗਾ।
ਅੱਛਾ ਲੈ ਦੱਸ।
ਠੀਕ ਨੀ ਨਮਨ?
ਉਹ ਆਹ ਡੰਡੀ ਪੁੱਤ ਪਰਾਂ ਨੂੰ ਘਮਾਈ ਦੀ ਐ ਇਹਦੀ ਡੰਡੀ ਤਾਂ ਤਾਂ ਆਪਣੇ ਵੱਲ ਨੂੰ ਘੁਮਾ ਲਈ ਇਹਦੀ।
ਅਮਨ ਖੜ ਜਾ,
ਓਹੋ,
ਦੱਸ ਕਿਆ ਬੰਦਾ ਸਿਖਾਵੇ ਹੈ?
ਦੇਖੀ ਗਈ। ਓਏ ਯਾਰ, ਕੀ ਹੋ ਗਿਆ ਫਿਰ?
ਨਿਆਣੀ ਐ
ਤੇਤੀ
ਨਿਆਣੀ ਤਾਂ ਹੈਗੀ ਆ, ਜੇ ਸਿਖਾਉਂਗੇ ਇਹਨੂੰ ਤਾਂ ਹੀ ਪਤਾ ਲੱਗੂਗਾ।
ਉਹੀ ਤਾਂ ਪਤਾ
ਉਹ ਕੁਛ ਨਹੀਂ ਹੁੰਦਾ।
ਹਾਂ, ਇੱਕ ਐ ਉਹ ਦੇਖ, ਪਰਲੀ ਸਾਈਡ ਨੂੰ ਘੁਮਾਈ ਦੀ ਆ, ਠੀਕ ਆ।
ਲੱਗ
ਹਾਂ,
ਆ ਚੁੱਲ੍ਹਾ ਵੀ ਨਵਾਂ ਬਣਾ ਲਿਆ ਭਾਈ, ਤੁਸੀਂ ਗਏ ਵੇ ਉਦਣ।
ਚੁੱਲ੍ਹਾ ਨਵਾਂ ਬਣਾਤਾ, ਦੂਆ ਚੁੱਲ੍ਹਾ
ਦੂਆ ਢਾਹ ਤਾਂ ਲਵਪ੍ਰੀਤ ਨੇ ਨਾ ਢਾਹ ਤਾਂ, ਕਹਿੰਦੀ ਬਹੁਤ ਬੜਾ ਤਾਂ, ਕਹਿੰਦੀ ਵੀ ਤਵੀ ਤੇ ਰੱਖ ਨਹੀਂ ਹੁੰਦੀ,
ਕੱਕਣਾ। ਉਹ ਲੈ, ਐਡਾ ਬੜਾ ਵਧੀਆ ਚੁੱਲ੍ਹਾ ਤਾ ਉਹ।
ਕਹਿੰਦੀ ਤਵੀ ਨਹੀਂ ਰੱਖ ਹੁੰਦੀ ਕਿ ਮੰਮੀ ਛੋਟਾ ਬਣਾ।
ਹਾਂ
ਫੇਰ ਮੈਂ ਛੋਟਾ ਬਣਾਇਆ ਭਾਈ, ਇੱਕ ਦਿਨ ਢਾਹ ਤਾ ਹੀ ਨੇ।
ਦੱਸ,
ਹੋਰ ਦੁਪਹਿਰੇ ਢਾਹ ਤਾ, ਮੈਂ ਫਿਰ ਸ਼ਾਮ ਨੂੰ ਬਣਾਇਆ ਫਿਰ ਦੁਪਹਿਰੇ।
ਉਹਦਾ ਚੁੱਲ੍ਹਾ ਹੀ ਬਹੁਤ ਨਿੱਗਰ ਤਾ ਉਹਦਾ।
ਵਧੀਆ ਸੀ ਉਹ ਚੁੱਲ੍ਹਾ, ਚਲੋ।
ਹਾਂ,
ਹਾਂ, ਚੁੱਲ੍ਹਾ ਨਹੀਂ ਕਰਤਾ ਪਰ ਕਹਿੰਦੀ ਤਵੀ ਤਾਂ ਨਹੀਂ ਰੱਖ ਨਹੀਂ ਹੁੰਦੀ, ਤਵੇ ਪਰ ਤਾਂ ਰੋਟੀ ਲਾਉਂਦੀਆਂ ਸੀ ਵੀ ਜੇ ਲੱਗੇ ਵੀ ਵੀ ਹੋਣ ਤਾਂ ਵੀ ਤਵੇ ਪਰ ਲਾ ਹੋ ਜਾਂਦੀ ਹੈ ਨਾ।
ਚੁੱਲ੍ਹਾ ਤਾਂ ਬਹੁਤ। ਹੂੰ ਹੂੰ
ਤਵੀ ਤਾਂ ਇਹਦੇ ਪਰ ਵੀ ਰੱਖ ਹੋ ਜਾਣੀ, ਤਵੀ ਦੇ ਪਰ ਵੀ ਆ ਜਾਣੀ ਆ।
ਹੂੰ ਚਲੋ
ਦਹੀਂ ਫਾਈਂਡ ਨਹੀਂ
ਚਲ ਕੋਈ ਨਾ, ਹੁਣ ਹੁਣ ਤਾਂ ਢਹਿ ਗਿਆ।
ਜਣੀ ਉਹ ਕਹਿੰਦੀ ਵੀ ਹਾਂ, ਉਹ ਕਹਿੰਦੀ ਵੀ ਦੂਆ ਬਣਾ ਮੰਮੀ, ਮੈਂ ਕਿਹਾ ਛੋਟਾ ਬਣਾ ਦੇ।
ਹੂੰ ਬਾਲਣ ਮਾਤਾ ਹੁਣ ਬਥੇਰਾ, ਹੁਣ ਕਿੰਨਾ ਟਾਈਮ ਚੱਲ ਜੂਗਾ ਇਹ?
ਤੁਸੀਂ ਗਏ ਵੇ ਤੇ ਉਦੋਂ ਕਿਤੇ। ਲੈ ਦੋ ਤਿੰਨ ਚਾਰ ਮਹੀਨੇ ਨਿਕਲਣੇ ਇਹਦੇ ਗੱਲ, ਚਾਰ ਪੰਜ।
ਚਾਰ ਪੰਜ ਕੇ ਨਿਕਲੂਗੇ ਸਾਲੇ। ਪਾਥੀਆਂ ਕਹਿ ਲ, ਪਾਥੀਆਂ ਵੀ ਤਾਂ ਹੈਗੀਆਂ।
ਬਰੀਕ ਕਾਨੀ ਪਾਥੀ ਲੱਗਦੀ, ਜਿਹੜਾ ਮੋਟਾ ਹੁੰਦਾ ਨਾ, ਜਿੱਕਣਾ ਮੋਟੀ ਲੱਕੜੀ ਹੁੰਦੀ, ਉਹਦੇ ਕਾ ਪਾਥੀ ਲੱਗਦੀ ਹੈ, ਇਹਦੇ ਕਾ ਪਾਥੀ ਨਹੀਂ ਲੱਗਣੀ।
ਹਾਂ ਹਾਂ, ਅੱਛਾ, ਫੇਰ ਤਾਂ ਹੁਣ ਕਿਤੇ ਬੰਨ ਬੁੰਨ ਪਰੇ ਗੇੜਾ ਮਾਰਨਾ ਪੈਣਾ ਇੱਕ ਦੋ ਦਰਾ।
ਹਾਂ ਨਾ ਆਪਣੇ ਪਪੂਲਰ ਛੰਗਾ ਲਏ ਉਧਰ ਵਾਲੇ, ਉਹ ਪਰ ਛੰਗਾ ਦੇਵੇ ਕਹਾਂ।
ਆਹੋ, ਪਪੂਲਰ ਤਾਂ ਚੱਲ ਛਾਂਗ ਹੋ ਜਾਣੇ।
ਹਾਂ, ਉਹ ਛੰਗ
ਤੇ ਚੱਲ ਇਹ ਵੀ ਬਾਲਣ ਨੂੰ ਸੁੱਕਾ ਪਿਆ ਐਨ ਮੰਮੀ,
ਸ਼ਾਇਦ ਵਿੱਚ ਹੋਵੇ ਵੀ ਮੋਟਾ, ਇਹ ਤਾਂ ਕਹਿੰਦਾ ਵੀ ਹੈ ਤਾਂ ਉਹ ਕਹਿੰਦਾ ਹੈਗੀ ਆ, ਮੈਨੂੰ ਲੱਗਦਾ ਮੋਟੇ ਵੀ ਹੈ।
ਥੱਲੇ ਹੋ ਸਕਦਾ ਸ਼ਾਇਦ। ਹੂੰ, ਸ਼ਾਇਦ ਥੱਲੇ ਹੋਣੇ ਹੋਵੇ ਲੱਦਿਆ ਵਾ। ਇਹੋ ਜਿਹਾ ਬੰਦਾ ਕਿਤੇ ਮਿਲਣਾ ਵਿਚਾਰੇ ਨੇ ਲੱਦ ਵੀ ਆਪੇ ਦਿੱਤਾ ਉਹਨੇ, ਹੈਂ, ਰੱਸਾ ਪਾ ਕੇ ਐਨ ਘਰਾਂ ਆ ਕੇ ਉਹ ਕਰ ਗਿਆ।
ਹੋਰ ਕਹਿੰਦਾ ਘਰ ਆ ਕੇ ਦੱਸ ਗਿਆ, ਦੱਸ ਕੇ ਗਿਆ ਵਿਚਾਰਾ ਲੱਦ ਤਾਂ।
ਹੋਰ ਹੋਰ
ਹੁਣ ਤਾਂ ਆਪ ਟੈਨਸ਼ਨ ਵੀ ਛੇਤੀ ਕਰੋ ਛੇਤੀ ਕਰੋ ਸੀ ਆਉਂਦੇ।
ਫਿਰ ਵਿਚਾਰਾ ਰਸ
ਬੰਦਾ ਇਹਨਾਂ ਨੂੰ ਟੱਕਰ ਗਿਆ ਹੋ ਤਾਂ ਹੀ ਆ, ਤਾਂ ਹੀ ਲੇਟ ਆਏ ਆ। ਜੇ ਨਾ ਟੱਕਰਦਾ ਇੱਕ ਦਿਨ ਚ ਬਾਲਣ ਆ ਜਾਣਾ।
ਹੋਰ
ਕਿੱਦਾਂ?
ਬੰਦਾ ਤੁਹਾਨੂੰ ਹੀ ਟੱਕਰ ਗਿਆ ਹੋ ਭਗਤ ਵਿਚਾਰਾ, ਨਹੀਂ ਤਾਂ ਇੱਕ ਦਿਨ ਚ ਬਾਲਣ ਆ ਜਾਣਾ।
ਹਾਂ ਹਾਂ
ਤਾਂ ਜਿਹੜਾ ਕਹਿੰਦਾ ਨਾ ਅਗਲਾ
ਇਹ ਉਹ ਤਾਂ ਕਹਿੰਦਾ ਤਾ,
ਹੂੰ
ਵੀ ਬਾਈ ਤਿੰਨ ਚਾਰ ਦਿਨਾਂ ਨਹੀਂ ਮੈਂ ਕਿਸੇ ਹੋਰ ਨੂੰ ਚੁਕਾ ਦੇਣਾ, ਫੇਰ ਦੇਖ ਭੱਜ ਭੱਜ ਕੇ ਚੱਕਣਾ ਤੇ ਨਾ।
ਉਹ ਫੇਰ ਬੰਦਾ ਹੀ ਉਹ ਸਾਡਾ ਆਪਣਾ ਹੈ, ਸਾਨੂੰ ਪਤਾ ਤਾਂ ਵੀ ਸਾਤੇ ਇਲਾਵਾ ਉਹਨੇ ਜਾਣਾ ਕਿਤੇ ਹੋਰ ਹੈ ਨਹੀਂ।
ਹੋਰ ਉਹ ਵਿਚਾਰਾ ਕਹੀ ਗਿਆ, ਕਹਿੰਦਾ ਆ ਲਿਆ ਮੈਂ ਲੱਦ ਦੇਣਾ, ਹੁਣ ਤਾਂ ਧਾਨਾਂ ਵਿੱਚ ਫਸ ਗਿਆ ਤਾਂ ਵਿਚਾਰਾ ਉਹ, ਤਾਂ ਲੇਟ ਹੋ ਗਿਆ ਕੱਲ ਪਰਸੋਂ ਦਾ, ਨਹੀਂ ਤਾਂ ਵਿਹਲਾ ਹੀ ਤਾਂ।
ਹਾਂ ਹਾਂ,
ਉਹ ਕਹਿੰਦਾ ਮੈਂ ਤਾਂ ਟਰੈਲੀ ਖੜਾ ਦੂੰ, ਮੈਂ ਆਪੇ ਲੱਦ ਦੇਣਾ।
ਫੇਰ ਵੀ ਵਿਚਾਰੇ ਨੇ ਕੱਲ ਹਿੰਮਤ ਮਾਰੀ, ਦੇਖ ਲੈ ਮੰਮੀ।
ਫੇਰ ਵੀ ਹਿੰਮਤ ਮਾਰਤੀ ਗੱਲ।
ਹਾਂ, ਅਸੀਂ ਬਾਹਰ ਤੇ ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਬਾਈ, ਕਹਿੰਦਾ ਹੁਣ ਟਰਾਲੀ ਖੜਾ ਦਿਓ, ਮੇਰੇ ਕੋਲ ਘੰਟਾ ਕੁ ਟਾਈਮ ਹੈਗਾ, ਕਹਿੰਦਾ ਮੈਂ ਲੱਦ ਦਿੰਦਾ।
ਹੂੰ ਅੱਛਾ। ਹੂੰ
ਹਾਂ, ਮੈਂ ਫੇਰ ਬਾਈ ਨੂੰ ਕਰਿਆ ਫੋਨ, ਮੈਂ ਕਿਹਾ ਯਾਰ ਐਂ ਕਰਕੇ ਟਰਾਲੀ ਖੜਾ ਕੇ ਆ ਉੱਥੇ।
ਹੂੰ
ਤਾਂ ਦੇਖ ਲਾ ਵਿਚਾਰੇ ਨੇ ਹਿੰਮਤ ਜੀ ਮਾਰ ਕੇ ਲੱਦ ਦਿੱਤਾ ਸੋਹਣਾ।
ਤੇ ਪਰੌਂਠੇ
ਮੰਮੀ ਮੇਰਾ ਖੱਬਾ ਹੱਥ ਆ,
ਪਿਆ ਹੋਵੇ ਇੱਥੇ
ਮੈਨੂੰ ਇੱਥੇ ਔਖਾ ਲੱਗਦਾ ਰੱਖਣਾ।
ਖੱਬੂ
ਕਿਆ ਰੱਖਣਾ
ਮੈਂ ਤਾਂ ਆਈ ਚੱਕਿਆ ਹੀ ਰੱਖ ਸਕਦੀ ਆ।
ਇੱਥੇ ਤੇ ਰੱਖ, ਬੁਰੇ ਰੱਖ ਪੁੱਤ, ਇੰਨਾ ਪਿੱਛੇ ਨਹੀਂ ਚਾਹੀਦਾ ਮੈਨੂੰ।
ਖੱਬੇ ਬੰਦੇ ਦਾ ਵੀ ਔਖਾ ਹੀ ਆ ਵੈਸੇ।
ਮੈਂ ਉਹੀ ਕਹਿੰਦੀ, ਮੈਨੂੰ ਔਖਾ ਲੱਗਦਾ ਉੱਥੇ ਵੀ ਰੱਖਣਾ ਤੇ ਇੱਥੇ ਸੌਖਾ।
ਫੇ ਆਹ ਆਟੇ ਵਾਲੀ ਜਗ੍ਹਾ ਰੱਖ ਲੋ,
ਉਹੀ ਉਹੀ ਪੁੱਤ, ਮੇਰੀ ਗੱਲ ਸੁਣ, ਉੱਥੇ ਤੇ ਵੀ ਤਾਂ ਚੱਕਣਾ ਚੱਲ ਨੇੜੇ ਰੱਖ।
ਇਹਨੂੰ ਇੱਥੇ ਰੱਖ ਲਓ, ਚੱਲ
ਉਹ ਖੱਬੇ ਹੱਥ ਕਰਕੇ ਉਹਨੂੰ ਉਧਰ ਉੱਥੇ ਹੀ ਸੈੱਟ ਬਹਿਣਾ।
ਇੱਥੇ ਰੱਖ ਲੈਂਦੀ ਹਾਂ। ਮੈਨੂੰ ਔਖਾ ਲੱਗਦਾ ਉੱਥੇ ਐ ਕਰਨਾ, ਮੈਂ ਸਮਝਦੀ ਹਾਂ।
ਹਾਂ ਚੱਲ ਇੱਥੇ ਠੀਕ ਆ ਨੇੜੇ।
ਆਹਾ
ਉਹ ਆਹ ਕੌਣ ਆ ਗਿਆ ਜੀ? ਆਹ ਕੌਣ ਆ ਗਿਆ ਜੀ?
ਓ ਸ਼ਾਬਾਸ਼ ਸੋਹਣਾ।
ਉਹ ਲੱਡੂ ਇੱਧਰ ਦੇਖ।
ਚਾਚੀ ਕਾ ਬਾਤ ਪੁੱਤ, ਚਾਚੀ ਪਾਪਾ ਵੀ ਕਰ ਦੋ, ਪਾਪਾ ਵੀ ਕਰ
ਸਤਿ ਸ਼੍ਰੀ ਅਕਾਲ ਜੀ।
ਕਰਨ।
ਦੋ, ਦੂਏ ਹੱਥ ਕਰ, ਹੱਥ ਗੱਲ ਪਾਪਾ ਹੱਥ।
ਆਏ ਹਾਏ, ਕਾਦੇ ਪੱਪ ਕਾਦੇ ਪੱਪ, ਆਏ ਹਾਏ। ਇੱਕ ਇੱਕ ਮੇਰੀ ਗੱਲ ਸੁਣ, ਇੱਕ ਡਿਮਾਂਡ ਆਈ ਵੀ ਆ ਭਾਈ, ਹੈ ਜੈਸਮੀਨ,
ਹਾਂ ਪੁੱਤ ਸੁਣੀ, ਪੁੱਤ
ਹਾਂਜੀ।
ਇੱਕ ਡਿਮਾਂਡ ਆਈ ਵੀ ਆ ਕੱਲ ਦੀ ਇੰਗਲੈਂਡ ਤੇ।
ਸੁਣੀ, ਚਾਚੂ ਕਿਆ ਕਹਿੰਦਾ?
ਹੂੰ।
ਉਹ ਕਹਿੰਦੇ ਭਾਈ ਵੀ ਨੂਰੂ ਨੂੰ ਕਿਹੋ ਵੀ ਇੱਕ ਇੱਕ ਪੱਪ ਮੇਰੇ ਨਾਮ ਦੀ ਨੂਰੂ ਤੇ ਜ਼ਰੂਰ ਕਰਾਇਓ।
ਹਾਂ
ਯਾਰ ਪਾਪ ਕਰ ਦੇ।
ਨੂਰੂ, ਉਹ ਨੂਰੂ ਕਾਦੇ ਪੁੱਤ ਪੱਪ ਕਾਦੇ ਕਾਦੇ, ਆਏ ਆਏ
ਪਾਪਾ ਕਾ ਦੇ, ਚਾਚੂ ਦਾ ਪਾਪਾ ਨਹੀਂ ਪੁੱਤ ਕੋ। ਅੱਛਾ ਐ ਕਰ, ਚਾਚੂ ਗੱਲ ਵੀ ਪਾਪਾ ਕਰਿਆ, ਚਾਚੀ ਗੱਲ ਤੇ ਕਰੇ ਨਿੱਕੀ ਜੀ
ਕਾਦੇ
ਤੇ ਕਰਨ ਨੂੰ ਹੱਥ ਮਾਰੀ ਕੁਝ ਮੜ ਜਾ।
ਪਾਪਾ ਤੇ ਚਾਚੂ ਨੀ ਤੇਰੇ ਬਣਨਾ ਉਹਨੇ, ਚਾਚੂ ਫਿਰ ਉਹਦਾ ਬਣ ਜਾਣਾ।
ਕਾਦੇ ਪੁੱਤ ਕਾਦੇ ਕਾਦੇ ਕਾਦੇ।
ਤੋਰ ਕੇ ਤੋਰ ਕੇ ਤੋਰ ਕੇ।
ਇਹ ਨਹੀਂ ਅੜ ਗਈ ਬਸ। ਤੇ ਉਹ ਭਾਈ ਸਾਡੇ ਇੰਗਲੈਂਡ ਤੋਂ ਜਿਹੜੇ ਵਿਊਅਰਸ ਆ ਸਾਡੇ, ਤਾਇਆ ਜੀ ਉਹ ਕਹਿ ਲਓ ਸਾਡੇ, ਤੇ ਉਹ ਕਹਿੰਦੇ ਵੀ ਭਾਈ ਮੈਂ ਤੁਹਾਡਾ ਤਾਇਆ ਹੀ ਲੱਗਦਾ ਹੈ। ਗੋਤ ਉਹਨਾਂ ਗੋਤ, ਹਾਂ ਗੋਤ ਉਹਨਾਂ ਦਾ ਵੀ ਮਾਹਲੇ ਆ।
ਅੱਛਾ, ਤੁਹਾਡੇ ਪਾਪਾ ਦੇ ਫਰੈਂਡ
ਅੱਛਾ ਮਿੱਟੀ ਲਾਣੀ ਹੋਰ
ਤੇ ਉਹ ਤਲਵਿੰਦਰ ਸਿੰਘ ਆ ਜੀ ਸ਼ਾਇਦ ਨਾਮ ਉਹਨਾਂ ਦਾ, ਮੈਂ ਭੁੱਲ ਗਿਆ ਹੁਣ, ਦੱਸਿਆ ਤਾਂ ਹੈ ਤਾਂ ਉਹਨਾਂ ਨੇ।
ਤੁਸੀਂ ਮਾਰੀ ਕਰਨ।
ਤੇ ਬਹੁਤ ਵਧੀਆ ਭਾਈ ਗੱਲਬਾਤ ਕਰਦੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਨੂਰ ਕਰਕੇ ਦਾ ਸਪੈਸ਼ਲ ਪਿਆਰ ਦਿੱਤਾ ਉਹਨਾਂ ਨੇ।
ਨਹੀਂ ਹੈ।
ਪੱਪ ਕਰਦੇ ਇੱਕ ਕਰੀ ਕਾਦੇ ਕਾ ਕਾਦੇ ਕਾਦੇ ਇਹ ਆਏ ਹਾਏ
ਕਰ ਇੱਕ ਐ ਕਰੋ, ਕਰ ਕਰ ਚਾਚੂ ਕਾ ਕਰ, ਦੂਰ ਤੇ ਕਰ ਦੇ, ਦੂਰ ਤੇ ਕਰ ਕਰਦੇ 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 ਕਰਤੀ ਨਹੀਂ ਕਰਤੀ ਕਰਤੀ।
ਕੱਦੂ ਜਾ ਮਨ ਆਈ ਵੀ ਆ, ਜੇ ਤਾਂ ਮਨ ਆ ਗਈ ਇਹਦੇ ਫਿਰ ਤਾਂ ਦੰਦੀ ਕਰ, ਨਹੀਂ ਅੜ ਗਈ ਫਿਰ ਅੜ ਗਈ।
ਹਾਂ ਆ ਗਈ। ਹੋਰ ਰੋਟੀ ਖਾਣੀ ਆ ਉਹ ਤਾਂ ਦੰਨੇ ਮਿਰਚਾਂ ਇਹਦੇ ਵਿੱਚ, ਇਹ ਚੋਕਾ ਪਰੌਂਠਾ ਦੂਆ ਬਣਾ ਦੇ ਪੁੱਤ ਨੂਣ ਵਾਲਾ।
ਹਾਂ ਕਿਆ ਇਹ ਰੋਟੀ ਖਾਣੀ ਆ? ਲਓ ਜੀ ਪ੍ਰਸ਼ਾਦਾ ਬਣ ਰਿਹਾ ਏ। ਆਪਾਂ ਵੀ ਹੁਣ ਹੋਈਏ ਰੈਡੀ ਦੁੱਧ ਵਾਸਤੇ, ਤਿਆਰ ਹੋਈਏ ਤੇ ਫਿਰ ਗਰਮਾ ਗਰਮ ਪ੍ਰਸ਼ਾਦਾ ਛਕ ਕੇ ਚੱਲੀਏ ਦੁੱਧ ਨੂੰ।
ਇਹ ਨਹੀਂ ਲੈਣੀ ਹੈਗੀ, ਇਹ ਨਹੀਂ ਪੁੱਤ ਲੈਣੀ, ਤੈਨੂੰ ਦੂਈ ਭਾ ਕੇ ਦੇਣੀ ਹੋਰ।
ਅੱਜ ਹੋ ਵੈਸੇ ਮੈਂ ਲੇਟ ਗਿਆ, ਲੇਟ ਐਦਾਂ ਹੋ ਗਈ ਜੀ, ਲਾਈਟ ਰਾਤ ਦੀ ਹੈ ਨਹੀਂ ਤੀ, ਜਨਰੇਟਰ ਚੱਲਦਾ ਰਿਹਾ।
ਆ ਜਾ।
ਰੋਜ਼ ਅਸੀਂ ਟ੍ਰਾਂਸਫਾਰਮ ਰਖਾ ਦਿੰਨੇ, ਚਕਾ ਦਿੰਨੇ ਸ਼ਾਮ ਨੂੰ।
ਨਹੀਂ ਹੁਣ ਹੋ ਜਾਣਾ ਕੰਮ,
ਬਸ ਹਾਂ, ਹੁਣ ਹੁਣ ਹੋ ਜਾਣਾ, ਹੋ ਜਾਣਾ ਹੁਣ, ਸ਼ੁਕਰ ਹੈ ਬਾਬਿਆਂ ਦਾ। ਦੇਖੋ ਕਦ ਹੁੰਦਾ ਫਿਰ।
ਨਹੀਂ ਹੁਣ ਹੋ ਜਾਣਾ। ਥੋੜਾ ਜਿਹਾ ਨਾ ਖਰਚੇ ਦਾ ਹੀ ਚੱਕਰ ਪੈਂਦਾ ਤਾ, ਥੋੜਾ ਖਰਚਾ ਜ਼ਿਆਦਾ ਪੈਂਦਾ ਤਾ।
ਕੱਲ ਤੱਕ ਹੀ ਆ ਜਾ।
ਕੱਲ ਆਇਆ ਤਾਂ ਸਰਪੰਚ ਸਾਹਿਬ ਦਾ ਫੋਨ, ਬਣ ਜਣੀ ਗੱਲ ਹੁਣ।
ਅੱਛਾ, ਵਾਹਿਗੁਰੂ ਸ਼ੁਕਰ ਹੈ।
ਹਾਂ ਟੈਨਸ਼ਨ ਨਹੀਂ ਹੈ ਕੋਈ, ਤੇ ਕੋਈ ਨਹੀਂ, ਸਰਕਾਰੀ ਕੰਮ ਹੌਲੀ ਹੌਲੀ ਹੁੰਦੇ ਹੁੰਦੇ ਇਹ, ਕੋਈ ਨਹੀਂ ਚਲੋ ਹੋਏ ਜਾਣਾ।
ਤੋ ਜਿਹੜੀ ਚੀਜ਼ ਜਿਹੜੇ ਟਾਈਮ ਤੇ ਹੋਣੀ ਉਸੇ ਟਾਈਮ ਤੇ।
ਹਾਂ ਬਾਕੀ ਭਾਈ ਬਾਲਣ ਦਾ ਹੁਣ ਟਰਾਲੀ ਹੁਣ ਪਿੱਛੇ ਨੂੰ ਲਿਜਾ ਕੇ ਉੱਧਰ ਪਿੱਛੇ ਬੈਕ ਸਾਈਡ ਤਾਰ ਦੇਣਾ ਇਹ ਆਪਾਂ ਨੇ ਖੇਤ ਮਾ। ਉੱਥੋਂ ਫਿਰ ਭਰੀਆਂ ਬੰਨ ਹੋਈਆਂ ਵੀਆਂ ਨਾਲ ਦੀ ਨਾਲ ਚੱਕ ਹੋ ਜੇ ਕਰੂੰਗਾ ਹਨਾ।
ਤੇ ਸਹੁਰਾ ਸਾਹਿਬਾਂ ਨੂੰ ਖੇਚਲ ਦਿੱਤੀ ਆ ਉੱਧਰ ਚਾਚਾ ਜੀ ਨੂੰ। ਚਾਚਾ ਜੀ ਵਿਚਾਰੇ ਸਪੈਸ਼ਲ ਛੱਡ ਕੇ ਗਏ ਟਰੈਕਟਰ ਟਰਾਲੀ। ਹੁਣ ਬਾਲਣ ਤਾਰ ਕੇ ਫਿਰ ਦੁਬਾਰਾ ਛੱਡ ਕੇ ਆਉਂਗਾ ਟਰਾਲੀ ਜਾ ਕੇ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਸਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।